ਹਾਂਜੀ, ਸਤਿ ਸ਼੍ਰੀ ਅਕਾਲ ਜੀ ਦੋਸਤੋ। ਅੱਜ ਆਪਾਂ ਬਾਈ ਤੁਹਾਨੂੰ ਟੌਪ ਦਾ ਨਗੀਨਾ ਦਿਖਾਉਣਾ ਹੈ, ਜਿਹਨੂੰ ਅਸਲੀ ਨਗੀਨਾ ਕਹਿੰਦੇ ਨੇ। ਉਹ ਵੀਡੀਓ ਤੁਸੀਂ ਬਹੁਤ ਦੇਖਦੇ ਹੋ ਬਾਈ ਨਗੀਨਾ ਨਗੀਨਾ, ਪਰ ਅਸਲ ਨਗੀਨਾ ਇਹ ਆ ਜਿਹਦੀ ਕਿ ਉਮਰ ਲਗਭਗ 3 ਕੁ ਸਾਲਾਂ ਦੀ ਹੈ ਤੇ ਤਿੰਨ ਵਾਰੀ ਮੇਲਿਆਂ 'ਚ ਵੜੀ ਹੈ ਤੇ ਤਿੰਨੇ ਵਾਰੀ ਚੈਂਪੀਅਨ ਰਹੀ ਆ। ਤੇ ਬਾਕੀ ਗੱਲਬਾਤ ਆਪਾਂ ਬਾਈ ਹੋਰਾਂ ਦੇ ਨਾਲ ਕਰਦੇ ਆ ਸਾਰੀ, ਤੁਹਾਨੂੰ ਦਿੰਦੇ ਆ ਪੂਰੀ ਡਿਟੇਲ, ਕਿਹੜੇ ਸੀਮਨ ਦੀ ਆ, ਕਿੰਨਾ ਇਹਦੀ ਮਾਂ ਦਾ ਦੁੱਧ ਆ, ਕਿਹੜਾ ਇਹਦਾ ਬਾਪ ਆ ਗਿਆ, ਸਾਰੀ ਗੱਲਬਾਤ ਆਪਾਂ ਬਾਈ ਹੋਰਾਂ ਦੇ ਨਾਲ ਕਰਦੇ ਆ। ਸਤਿ ਸ਼੍ਰੀ ਅਕਾਲ ਬਾਈ। ਪਹਿਲਾਂ ਤਾਂ ਬਾਈ ਤੁਹਾਨੂੰ ਮੁਬਾਰਕਾਂ ਸਾਰਿਆਂ ਨੂੰ।
ਹਾਂਜੀ ਬਾਈ, ਸਤਿ ਸ਼੍ਰੀ ਅਕਾਲ। ਹਾਂਜੀ, thank you ਵੀਰੇ।
ਤੇ ਬਾਈ ਤੁਹਾਡੀ ਜਿਹੜੀ ਝੋਟੀ ਆ ਤੀਜੀ ਵਾਰ ਦੁਬਾਰਾ ਚੈਂਪੀਅਨ ਬਣੀ ਆ, ਤੇ ਬਾਈ ਪੂਰੀ ਉਮੀਦ ਲੈ ਕੇ ਆਏ ਸੀਗੇ ਵੀ ਚੈਂਪੀਅਨ ਬਣੂਗੀ?
ਹਾਂਜੀ ਬਾਈ, ਪੂਰੀ ਬਾਈ।
ਤੇ ਬਾਈ ਕਿਵੇਂ ਸੀਗੇ, ਇਹ ਕਿਹੜੇ ਸੀਮਨ ਦੀ ਆ? ਪਹਿਲਾਂ ਜੇ ਆਪਾਂ ਸੀਮਨ ਦੀ ਗੱਲ ਕਰੀਏ।
ਬਾਈ ਦੇਖੋ, ਚਲੋ ਸੀਮਨ ਤਾਂ ਸਾਰੇ ਚੰਗੇ ਨੇ, ਪਰ ਜਿਹੜੀ ਇਹਦੀ ਮਾਂ ਹੈਗੀ ਉਹ ਰਸੀਦਾਂ ਵਾਲੀ ਬਲੱਡ ਲਾਈਨ ਦੀ ਹੈ।
ਜੀ। ਅੱਛਾ ਬਾਈ,
ਆਪਾਂ 2017 'ਚ ਖਰੀਦੀ ਸੀ ਚੰਗੇ ਮੁੱਲ ਤੇ, ਫੰਡਰ ਸੀਗੇ ਉਦੋਂ।
ਚੰਗਾ ਬਾਈ। ਕਿੰਨੇ ਟਾਈਮ ਦੀ ਰਿਪੀਟਰ ਸੀ ਇਹਦੀ ਮਾਂ?
ਬਾਈ ਇਹਦੀ ਮਾਂ ਉਦੋਂ ਠੀਕ ਹੈ 2 ਸਾਲ ਦੀ ਰਿਪੀਟਰ ਸੀ।
ਅੱਛਾ ਬਾਈ,
ਸਾਨੂੰ ਉਦੋਂ 1,07,000 ਦੀ 20 ਲੀਟਰ ਤੋਲ ਕੇ ਦੁੱਧ ਮੋਹਰਾ ਦੀ ਮੱਝ ਮਿਲਦੀ ਸੀ।
ਹਾਂਜੀ। ਅੱਛਾ, ਮੋਹਰਾ ਦੀ ਮਿਲਦੀ ਸੀ।
ਹਾਂ, ਅਸੀਂ ਇਹ 95,000 ਰੁਪਏ ਦੀ ਖਰੀਦੀ ਸੀ ਉਹ ਟਾਈਮ 'ਚ,
95,000 ਦੀ ਰਿਪੀਟਰ ਮੱਝ ਖਰੀਦੀ ਸੀ।
2 ਸਾਲ ਦੀ ਰਿਪੀਟਰ।
ਅੱਛਾ ਬਾਈ, ਤੇ ਬਾਈ ਤੁਹਾਨੂੰ ਲੱਗਦਾ ਸੀ ਯਾਰ ਉਦੋਂ ਬਾਈ ਵੀ ਹਾਂ ਇਹਨੂੰ ਗੱਭਣ ਕਰ ਲੈ ਤੋਂ ਵੀ 2 ਸਾਲਾਂ 'ਚ ਨਹੀਂ ਗੱਭਣ ਹੋਈ, ਤੁਸੀਂ ਬਾਈ ਕਿਵੇਂ ਫਿਰ ਉਦੋਂ ਪੈਸੇ ਲਾਤੇ?
ਹਾਂਜੀ ਬਾਈ, ਉਦੋਂ ਦੇਖ ਨੀਲੀ ਰਾਵੀ ਦਾ ਇੱਕ ਸ਼ੌਕੀਨ ਸੀ, ਮਤਲਬ ਆਪਾਂ ਨੂੰ ਸ਼ੌਂਕ ਸੀ, ਤੇ ਜਿੰਨੇ ਕੁ ਆਪਣੇ ਮਿੱਤਰ ਸੀ ਜਿਨ੍ਹਾਂ ਨੂੰ ਉਹਨੂੰ ਫੋਟੋ ਭੇਜੀ, ਉਹ ਕਹਿੰਦੇ ਵੀ ਇੱਕ ਨਗੀਨਾ ਇਹਦੀ ਮਾਂ ਵੀ ਲੈ ਲੈ।
ਜੀ। ਅੱਛਾ ਬਾਈ
ਆਪਾਂ ਨੇ ਇਹ ਲੈਤਾ ਸੀ ਰਿਸਕ ਲੈ ਕੇ ਵੀ ਚਲੋ ਮਿਹਨਤ ਕਰਨੀ ਹੈ, ਪਰ ਮਿਹਨਤ ਆਪਣੀ ਰਾਸ ਆ ਗਈ।
ਜੀ। ਜੀ ਰਾਸ ਆ ਗਈ।
ਹਾਂਜੀ,
ਤੇ ਬਾਈ 2017 ਚ ਲੈਤੀ ਸੀ ਤੁਸੀਂ?
2017 ਚ।
17 ਚ। ਤੇ ਹੁਣ ਤੱਕ ਬਾਈ ਕਿੰਨੇ ਬੱਚੇ ਦੇ ਦਿੱਤੇ ਇਹਦੀ ਮਾਂ ਨੇ ਫਿਰ?
ਇਹਦੇ ਬੱਚੇ ਬਈ ਦੀ ਮਾਂ ਦੇ ਆਪਣੇ ਕੋਲ ਆ ਗਏ ਹੁਣ ਤੱਕ ਵੀਰੇ 5। ਤੇ ਪਹਿਲੀ ਸਾਡੇ ਕੋਲ ਠੀਕ ਹੈ, ਪਹਿਲਾਂ ਕੱਟਾ ਆਇਆ ਸੀਗਾ ਟੈਂਕ ਦਾ, ਉਹ ਅੰਮ੍ਰਿਤਸਰ ਸਾਈਡ ਹੈ ਹੁਣ।
5 ਬੱਚੇ ਆ ਜੀ। ਅੱਛਾ ਜੀ,
ਤੇ ਦੂਜੀ ਦੀ ਬਿੱਲੇ ਦੀ ਕੱਟੀ ਆਈ ਸੀ, ਉਹ ਬਈ ਅੰਦਰ ਠੀਕ ਹੈ ਡੈੱਡ ਹੋ ਗਈ ਸੀ ਕਿਸੇ ਕਾਰਨ।
ਅੱਛਾ ਜੀ।
ਤੀਜੀ ਦੀ ਵੱਡੀ ਭੈਣ ਰੌਣਕ ਉਹ ਆਈ ਸੀ, ਚੌਥੀ ਇਹ ਹੈ, ਤੇ ਪੰਜਵੀਂ ਆਪਣੀ ਲਾ ਲਓ ਵੀ ਇਹਦੀ ਇਹ ਸੈਂਸਾ ਦਾ ਕੱਟਾ ਆਪਣੇ ਕੋਲ, ਛੇਵਾਂ ਐਤਕੀ ਬਾਦਲ ਦਾ ਕੱਟਾ ਵੀਰੇ ਫੇਰ ਡੈੱਡ ਹੋ ਗਿਆ।
ਅੱਛਾ ਬਾਈ, ਆਪਾਂ ਕਹਿੰਦੇ ਵੀ ਤਿੰਨ ਬੱਚੇ ਤੁਹਾਡੇ ਕੋਲ ਆਪਦੇ ਕੋਲ ਹੈਗੇ ਆ।
ਤਿੰਨ ਬੱਚੇ ਕੋਲ ਨੇ, ਤੇ ਇਹਦੇ ਜਿੰਨੇ ਕੁ ਬੱਚੇ ਵੀਰੇ ਪੈਦਾ ਕਰੇ ਨੇ, ਜਿਵੇਂ ਇਹਦੀ ਵੱਡੀ ਭੈਣ ਰੌਣਕ ਹੈ, ਉਹ ਵੀ ਤਿੰਨੇ ਮੇਲਿਆਂ ਤੋਂ ਜੇਤੂ ਹੈ।
ਹਾਂਜੀ। ਅੱਛਾ ਬਾਈ, ਉਹ ਕਿੰਨੇ ਮੇਲੇ ਚ ਪਾਈ ਕਿੰਨਿਆਂ ਚ ਆ ਬਾਈ ਉਹ?
ਉਹ ਵੀਰੇ BFA ਜੇਤੂ ਹੈ, ਠੀਕ ਹੈ, PDFA ਜੇਤੂ ਹੈ, ਤੇ ਝੜਿੱਕ ਜੇਤੂ ਹੈ, ਤੇ ਕੋਟੜੇ ਦੇ ਵੀ ਜੇਤੂ ਹੈ।
ਅੱਛਾ ਜੀ, ਕੋਟੜੇ ਤੇ 4 ਮੇਲਿਆਂ ਚੋਂ ਜਿੱਤ ਗਏ। ਠੀਕ ਹੈ ਬਾਈ। ਤੇ ਬਾਈ ਜੇ ਆਪਾਂ ਗੱਲ ਕਰੀਏ ਹੁਣ ਇਹ ਆਪ ਕਿਹੜੇ ਦੀ ਹੈ? ਇਹ ਆਪ ਡਾਇਮੰਡ ਦੀ ਹੈ।
ਆਪ ਵੀਰੇ ਡਾਇਮੰਡ ਦੀ।
ਤੇ ਬਾਈ ਉਮਰ ਇਹਦੀ ਕਿੰਨੀ ਆ ਹੁਣ?
ਉਮਰ ਵੀਰੇ ਸਹੀ 3 ਸਾਲ 1 ਮਹੀਨਾ।
3 ਸਾਲ 1 ਮਹੀਨੇ ਹੋ ਗਏ।
ਹਾਂਜੀ
ਤੇ ਬਾਈ ਟੀਕਾ ਭਰਾ ਤਾ ਇਹਦੇ ਹੁਣ?
ਹਾਂ ਵੀਰੇ, ਸੈਂਸਾ ਤੋਂ ਗੱਭਣ ਹੈ ਜੀ, ਜਿਹੜਾ ਬਾਦਲ ਫਾਰਮ ਇਹ 6 ਮਹੀਨਿਆਂ ਦੀ ਵੀਰੇ, ਮਾਰਚ ਸੂੰਦੀ ਹੈ ਜੀ, ਮਾਰਚ 'ਚ ਸੂੰਦੀ ਹੈ।
ਸੈਣਸਾ ਤੋਂ ਗੱਭਣ। ਕਿੰਨੇ ਟਾਈਮ ਦੀ ਗੱਭਣ ਹੋ ਗਈ ਬਾਈ? ਹੈ ਬਾਈ ਮਾਰਚ ਚ ਸੂਣਾ।
ਹਾਂਜੀ
ਤੇ ਬਾਈ ਹੁਣ ਜਿਵੇਂ ਆਪਣਾ ਤੁਹਾਨੂੰ ਕਿੰਨੀ ਕੁ ਦੁੱਧ ਦੀ ਉਮੀਦ ਕਰਦੇ ਹੋ ਤੁਸੀਂ ਇਹ ਤੋਂ ਹੁਣ?
ਬਾਈ, ਇਹਦੀ ਜਿਹੜੀ ਮਤਲਬ ਪਹਿਲੀ ਹੈ ਸਟਾਰ ਦੀ ਧੀ ਹੈ, ਇਹਦੀ ਜਿਹੜੀ ਵੱਡੀ ਭੈਣ ਹੈ ਰੌਣਕ, ਉਹਨੇ ਪਹਿਲੇ ਸੂਏ ਵੀਰੇ 16 ਪਲੱਸ ਦੁੱਧ ਕੱਢਿਆ
ਪਹਿਲੇ ਸੂਈ 16 ਪਲੱਸ ਕੱਢਿਆ ਹੈਗਾ
ਤੇ ਸਾਨੂੰ ਇਹ ਤੋਂ ਵੀ ਉਨੀ ਉਮੀਦ ਹੈਗੀ ਹੈ।
ਵੀ 16 ਪਲੱਸ ਜਾਊਗੀ।
ਹਾਂਜੀ
ਠੀਕ ਹੈ ਬਾਈ। ਤੇ ਬਾਈ ਹੋਰ ਆਪਣੇ ਕੋਲ ਜਾਨਵਰ ਕਿੰਨੇ ਕੁ ਆ ਗਏ?
ਵੀਰੇ ਹੁਣ ਹੈਗੇ ਨੇ 35-40 ਜਾਨਵਰ।
35-40 ਜਾਨਵਰ ਆ ਗਏ। ਤੇ ਬਾਈ ਜਿਵੇਂ ਪਿੱਛੇ ਆਪਣੀ ਤੁਹਾਡੀ ਆਹ ਵੈਨ ਵੀ ਖੜੀ ਆ ਨਾ, ਤੇ ਪ੍ਰੋਡਕਟ ਤਿਆਰ ਕਰਕੇ ਵੇਚਦੇ ਹੋ
ਹਾਂਜੀ, ਅਸੀਂ ਆਪਦੇ ਪ੍ਰੋਡਕਟ ਬਣਾਉਂਦੇ ਆ ਵੀਰੇ, ਸਾਨੂੰ CM award ਵੀ ਮਿਲੇ ਇਸ ਵਾਰ ਪ੍ਰੋਡਕਟਾਂ 'ਚ।
ਲੁਧਿਆਣਾ ਮੇਲੇ ਤੋਂ ਮਿਲਿਆ ਸੀਗਾ।
ਹਾਂਜੀ, ਲੁਧਿਆਣਾ 'ਚ ਗੜਵਾਸੋ।
ਠੀਕ ਹੈ, ਠੀਕ ਹੈ ਬਾਈ।
ਹਾਂਜੀ
ਤੇ ਬਾਈ ਹੋਰ ਬਾਈ ਆਪਾਂ ਤੁਸੀਂ ਆਪਣੇ ਭਰਾਵਾਂ ਨੂੰ ਕੀ ਕਹਿਣਾ ਚਾਹੋਗੇ ਵੀ ਕਿਹੜੀ ਬਰੀਡ ਤੇ ਅਸਲ ਕੰਮ ਕਰਨਾ ਚਾਹੀਦਾ ਤੁਹਾਡੇ ਹਿਸਾਬ ਨਾਲ ਬਾਈ?
ਵੀਰੇ, ਬਰੀਡ ਤਾਂ ਦੇਖੋ ਨਾ ਮੁਰਾ ਦੀ ਹੈ ਚਾਹੇ ਨੀਲੀ ਰਾਵੀ ਦੇ, ਵਧੀਆ ਬਰੀਡ ਤੇ ਕੰਮ ਕਰੋ, ਜੀ ਲਾ ਕੇ ਕੰਮ ਕਰੋ, ਠੀਕ ਹੈ। ਕਿਉਂ ਜੇ ਦੇਖ ਆਪਾਂ ਅੱਜ ਫੋਰਨ ਵੀ ਜਾਂਦੇ ਆ ਬਾਈ, ਅੱਜ 25-30 ਲੱਖ ਰੁਪਈਆ ਪਤਾ ਕੀ ਹੈ, ਜੇ ਆਪਾਂ ਕੋਈ ਵੀ ਮਤਲਬ ਪੂਰੇ ਕੰਮ ਕਰਨਾ ਸਟਾਰਟ ਕਰਦਾ, ਹਰੇਕ ਕਹਿੰਦਾ ਵੀ ਮੇਰੇ ਕੋਲੇ 20-25 ਲੱਖ ਹੁੰਦਾ, ਪਰ ਜਦੋਂ ਫੋਰਨ ਜਾਣਾ ਉਦੋਂ ਬਾਈ ਦਿਨਾਂ 'ਚ ਅਰੇਂਜਮੈਂਟ ਹੋ ਜਾਂਦਾ।
ਜੀ ਠੀਕ ਹੈ ਬਾਈ।
ਉੱਥੇ ਵੀ ਕਿਸੇ ਦੀ ਦਿਹਾੜੀ ਕਰਨੀ ਹੈ, ਉਹਦੇ ਨਾਲ ਉਰੇ ਮਾਲਕ ਬਣ ਕੇ ਕੰਮ ਕਰੋ।
ਜੀ ਜੀ ਬਾਈ, ਸਹੀ ਗੱਲ ਆ ਬਈ, ਵੱਡਾ ਨੌਕਰ ਬਣਨ ਨਾਲੋਂ ਛੋਟਾ ਮਾਲਕ ਬਣ ਜਾਓ।
ਹਾਂਜੀ
ਠੀਕ ਹੈ। ਤੇ ਬਈ ਨਾਲ ਆਪਣੇ ਆ ਭਰਾ ਖੜੇ ਨੇ, ਇਹਨਾਂ ਬਾਰੇ ਵੀ ਮਾੜਾ ਦੱਸੋ ਬਈ।
ਵੀਰੇ, ਦੇਖ ਮੇਰੇ ਨਾਲੋਂ ਜ਼ਿਆਦਾ ਸਹਿਯੋਗ ਇਹਨਾਂ ਦਾ, ਠੀਕ ਹੈ, ਸਭ ਤੋਂ ਵੱਡਾ ਸੋਨੀ ਦਾ।
ਠੀਕ ਹੈ ਬਾਈ। ਠੀਕ ਹੈ ਬਾਈ
ਦੇਖ ਇਹਨਾਂ ਨੇ ਵੀਰੇ ਆਪਦੀਆਂ ਮੱਝਾਂ ਛੱਡ ਕੇ ਘਰੇ, ਠੀਕ ਹੈ, ਮੇਰੇ ਨਾਲ ਦੇਖ ਪਹਿਲਾਂ ਕੋਟੜੇ ਗਏ, ਕੋਟੜੇ ਤੋਂ ਬਾਅਦ ਇੱਥੇ ਆਏ, ਠੀਕ ਹੈ, 4 ਦਿਨ ਹੋ ਗਏ ਸਾਨੂੰ।
ਜੀ। ਉਰੇ ਆ ਗਏ। ਠੀਕ ਹੈ ਬਾਈ।
ਆਪਦੀਆਂ ਮੱਝਾਂ ਇਹਨਾਂ ਦੇ, ਸਾਡੀਆਂ ਮੱਝਾਂ ਕਦੇ ਕਿਸੇ ਨੂੰ ਫੋਨ ਕਰਦਾ ਬਾਈ ਮੱਝਾਂ ਚ ਉਹਦੇ ਘਰੇ, ਕਦੇ ਕਿਸੇ ਨੂੰ ਕਰਦਾ। ਤੇ ਸਾਡੇ ਡਾਕਟਰ ਸਾਹਿਬ ਜਦੋਂ ਵੀ ਅਸੀਂ ਫੋਨ ਕਰ ਲਈਏ ਹਾਜ਼ਰ ਹੋ ਜਾਂਦੇ ਨੇ ਜੀ।
ਠੀਕ ਹੈ ਬਾਈ। ਅੱਛਾ ਜੀ, ਠੀਕ ਹੈ। ਤੇ ਬਾਈ ਪਹਿਲਾਂ ਜਿਵੇਂ ਬਾਈ ਤੁਸੀਂ ਸੋਨੀ ਦਾ ਨਾਮ ਲਿਆ ਹਨਾ, ਤੇ ਬਾਈ ਸੋਨੀ ਤੁਹਾਡੇ ਨਾਲ ਕਿੰਨੇ ਟਾਈਮ ਤੋਂ ਜੁੜਿਆ ਹੋਇਆ ਹੈਗਾ?
ਹਾਂਜੀ ਇਹ ਵੀਰੇ ਐਂ ਸਮਝ ਲੈ ਵੀ ਯਾਰ ਸਾਡੇ ਮੁੱਢ ਤੋਂ ਹੈ ਤੇ ਸਾਡੇ ਫਾਰਮ ਦਾ ਮੈਨੇਜਰ ਇਹ ਹੈ, ਸਾਡੇ ਨਾਲੋਂ ਜ਼ਿਆਦਾ ਇਹਨੂੰ ਸੋਚ ਹੈ ਤੇ ਇਸੇ ਨੂੰ ਪਤਾ ਜੀ।
ਅੱਛਾ ਬਾਈ। ਠੀਕ ਹੈ ਬਾਈ। ਤੇ
ਆ ਜਿਹੜੀ ਅੱਜ ਇਹ PDF ਦੀ ਸਾਨੂੰ ਦਿੱਕਤ ਆਈ ਵੀ ਖੜਦੀ ਨਹੀਂ ਸੀ, ਇਸ ਨੇ ਟ੍ਰੇਨਡ ਕਰੀ ਹੈ, ਇਹਦੇ ਕਹੇ ਤੇ ਇਹ ਮੁੜਦੀ ਹੈ, ਇਹਦੇ ਕਹੇ ਤੇ ਬਹਿੰਦੀ ਹੈ, ਠੀਕ ਹੈ, ਜਿੰਨਾ ਮਰਜ਼ੀ ਚਿਰ ਖੜਾ ਲਓ ਜੀ ਇਹਨੂੰ।
ਹਾਂਜੀ। ਅੱਛਾ ਅੱਛਾ ਬਾਈ। ਠੀਕ ਹੈ ਬਾਈ। ਤੇ ਬਾਈ ਆਪਣਾ ਬਾਈ ਆਪਾਂ ਕਹਿੰਦੇ ਚਾਚੇ ਤਾਇਆਂ ਚੋਂ ਆ ਗਿਆ ਜਾਂ ਮਿੱਤਰ ਆ ਤੁਹਾਡਾ ਜਾਂ ਰਿਸ਼ਤੇਦਾਰ ਆ?
ਨਹੀਂ ਮਿੱਤਰ ਹੀ ਆ ਬਾਈ ਸਾਰੇ ਅਸੀਂ।
ਅੱਛਾ ਮਿੱਤਰ ਹੀ ਹੋ।
ਹਾਂ ਜੀ, ਨਾ ਜੀ, ਇਹ ਵੀਰੇ ਨੰਬਰਦਾਰ ਸਾਹਿਬ ਆ ਸਾਡਾ, ਠੀਕ ਹੈ।
ਠੀਕ ਹੈ ਵੀ ਚਾਚੇ ਤਾਏ ਨਹੀਂ ਮਿੱਤਰ ਹੀ ਹੈਗੇ। ਤੇ ਬਾਈ ਆਹ ਬਾਈ। ਅੱਛਾ ਇਹ ਨੰਬਰ
ਇਹ ਅਸੀਂ ਮਤਲਬ 3-4 ਸਾਲ ਪਹਿਲਾਂ ਮਿਲਿਆ ਇਹਨੂੰ ਵੀ, ਉਹਨੂੰ ਮਤਲਬ ਇਹਨਾਂ ਦੀ ਮੱਝ ਵੀ ਮੁਰਾ ਦੀਆਂ ਮੱਝਾਂ ਦਵਾਈਆਂ ਨੇ, ਤੇ ਉਹ ਵੀ ਮਤਲਬ ਕੋਟੜੇ ਮੇਲੇ ਤੋਂ ਬਿਊਟੀ ਚ ਆਈ ਆ 5ਵੇਂ ਨੰਬਰ ਤੇ ਜੀ।
ਜੀ। ਠੀਕ ਹੈ ਬਾਈ ਜੀ।
ਮਤਲਬ ਹੁਣ ਅਸੀਂ ਇੱਕ ਟੀਮ ਬਣ ਕੇ ਕੰਮ ਕਰ ਰਹੇ ਹਾਂ।
ਟੀਮ ਬਣ ਕੇ ਕੰਮ ਕਰ।
ਹਾਂਜੀ,
ਸਾਡਾ ਬਾਈ ਪਿਆਰ ਹੀ ਸਾਡਾ ਭਾਈਆਂ ਤੋਂ ਵੱਧ ਹੈ ਬਾਈ ਸਾਡਾ ਸਾਰਿਆਂ ਦਾ।
ਤੇ ਭਾਈ ਡਾਕਟਰ ਸਾਹਿਬ। ਅੱਛਾ ਬਾਈ।
ਹੈਗੇ ਅਸੀਂ ਯਾਰ ਮਿੱਤਰ ਹੀ ਆ ਸਾਰੇ, ਮਤਲਬ ਪਿਆਰ ਸਾਡਾ ਇੰਨਾ ਵੀ ਸਕੇ ਭਾਈਆਂ ਤੋਂ ਵੱਧ ਹੈ।
ਠੀਕ ਹੈ, ਠੀਕ ਹੈ।
ਅਸੀਂ ਇਕੱਠੇ ਹੀ ਰਹਿੰਦੇ 24 ਘੰਟੇ, ਮਤਲਬ ਇਕੱਠੇ ਹੀ ਰਹਿੰਦੇ ਅਸੀਂ। ਜਿਹੜੇ 7-8 ਘੰਟੇ ਸੌਂਦੇ ਆ ਬਸ ਉਹਦੀ ਅੱਡ ਹੁੰਦੇ ਆ ਅਸੀਂ, ਵੀ ਅਸੀਂ ਇਕੱਠੇ ਹੀ ਰਹਿੰਦੇ ਆ।
ਅੱਛਾ ਹਾਂ ਬਾਈ ਮੈਂ ਠੀਕ ਹੈ।
ਹੁਣ 4 ਦਿਨ ਸਾਨੂੰ ਉਰੇ ਹੋ ਗਏ ਬਾਈ, ਪਹਿਲਾਂ 3 ਦਿਨ ਅਸੀਂ ਕੋਟੜੇ ਲਗਾਤਾਰ ਹੀ ਰਹਿੰਦੇ ਰਹੇ ਹਾਂ, ਮਤਲਬ 3 ਦਿਨ। ਫਿਰ ਵਾਪਸ ਹੋ ਜਾਂਦੀ ਤੇ ਪਰ ਉੱਥੋਂ ਹੁਣ ਪਰਸੋਂ ਅਸੀਂ ਕੋਟੜੇ ਤੋਂ ਆਏ, ਕੋਟੜੇ ਤੋਂ ਆ ਕੇ ਉਰੇ ਆਪਦਾ 8-9 ਵਜੇ ਅਸੀਂ ਉਰੇ ਧਨੌਲੇ ਆਏ।
ਤਿੰਨ ਹਾਂਜੀ। ਠੀਕ ਹੈ ਬਾਈ। ਹਾਂ
ਤੇ ਇੱਕ ਖਾਸੀਅਤ ਹੋਰ ਵੀ ਹੈ ਬਾਈ, ਇਕੱਲਾ ਇਹ ਨਹੀਂ ਵੀ ਨਾਲ ਆਏ ਨੇ, ਮੰਨ ਲਓ ਜੇ ਉਰੇ ਕੋਈ ਖਰਚਾ ਹੈ ਤਾਂ ਇਹਨਾਂ ਨੇ ਕਦੇ ਮੈਨੂੰ ਇਹ ਨਹੀਂ ਕਿਹਾ ਵੀ ਯਾਰ ਤੇਰੇ ਨਾਲ ਆਏ ਸੀ ਤੂੰ ਪੈਸੇ ਦੇ, ਅਸੀਂ ਆਹ ਚੀਜ਼ ਲੈ ਕੇ ਆਉਣੀ ਹੈ,
ਹੁਣ ਜਾਵਾਂਗੇ ਇਕੱਠੇ ਹੀ ਜਾਵਾਂਗੇ।
ਹਾਂ ਬਾਈ।
ਨਾ ਬਾਈ।
ਅੱਛਾ ਬਾਈ, ਸਾਰਾ ਵੀ ਜਿੰਨੇ ਜੇਬ ਚ ਵੀ ਲਾ ਲੈਣੇ ਆ।
ਹਾਂ ਇਹ ਲਾ ਲਾ ਵੀ ਆਪਦੀ, ਹਾਂ ਆਪਦੀ ਜੇਬ ਚੋਂ 1000 2000 ਲਾ ਕੇ ਜਾਂਦੇ ਨੇ ਬਾਈ।
ਅੱਛਾ ਬਾਈ, ਐ ਨਹੀਂ ਹੈਗਾ ਵੀ ਹਾਂ ਵੀ ਭਾਈ ਮੈਂ ਤਾਂ ਉਹਦੇ ਨਾਲ ਆਇਆ ਵੀ ਉਹੀ ਦੇਊ ਸਾਰਾ ਖਰਚਾ।
ਹਾਂਜੀ ਹਾਂ, ਹਾਂਜੀ
ਠੀਕ ਹੈ ਬਾਈ। ਨਹੀਂ ਬਾਈ, ਅਸਲੀ ਯਾਰੀ ਦੋਸਤੀ ਦੀ ਮਿਸਾਲ ਹੈਗੀ ਹੈਗੀ।
ਹਾਂਜੀ
ਠੀਕ ਹੈ। ਤੇ ਬਾਈ ਆਪਣੇ ਜਿਵੇਂ ਡਾਕਟਰ ਗੁਰਪ੍ਰੀਤ ਜੀ ਨੇਗੇ।
ਬਾਈ, ਇਹਨਾਂ ਨੂੰ ਤਾਂ ਦੇਖ ਅਸੀਂ ਜੇ ਨਾ ਆਵੇ ਧੱਕੇ ਨਾਲ ਵੀ ਸੱਦ ਲੈਂਦੇ ਹਾਂ, ਠੀਕ ਹੈ ਜੀ।
ਅੱਛਾ ਬਾਈ।
ਜੇ ਕੋਈ ਸਾਨੂੰ ਸੀਮਨ ਸਾਡੇ ਕੋਲ ਨਹੀਂ ਪ੍ਰੋਵਾਈਡ ਹੁੰਦਾ ਤਾਂ ਬਾਈ ਸਾਨੂੰ ਪ੍ਰੋਵਾਈਡ ਕਰਾ ਕੇ ਦਿੰਦਾ ਹੈਗਾ
ਅੱਛਾ ਬਾਈ। ਤੇ ਡਾਕਟਰ ਸਾਹਿਬ ਦਾ ਕਿੰਨਾ ਕੁ ਰੋਲ ਆ ਬਾਈ ਤੁਹਾਡੇ ਫਾਰਮ ਤੇ?
ਬਾਈ। ਜਦੋਂ ਵੀ ਸਾਨੂੰ ਜਦੋਂ ਵੀ ਲੋੜ ਪੈਂਦੀ ਆ ਤਾਂ ਬਾਈ ਜ਼ਰੂਰ ਪਹੁੰਚਦਾ ਜੀ।
ਓਕੇ ਤੇ ਬਾਈ ਜਿਵੇਂ ਬਾਈ ਗੁਰਪ੍ਰੀਤ ਵਾਸਤੇ ਕੋਈ ਦੋ ਚੰਗੀਆਂ ਗੱਲਾਂ ਬਾਈ ਯਾਰ, ਹਾਂ ਬੰਦੇ 'ਚ ਆਹ ਖਾਸੀਅਤ ਹੈਗੀ ਆ।
ਬਾਈ ਦੇਖ, ਖਾਸੀਅਤ ਚ ਇਹੀ ਹੈ ਵੀ ਇਹ ਠੀਕ ਹੈ ਬਰੀਡ ਤੇ ਲੋਕਾਂ ਦੀ ਬਰੀਡ ਸੁਧਾਰਨ 'ਚ ਬਹੁਤ ਸਹਿਯੋਗ ਕਰ ਰਿਹਾ ਹੈਗਾ।
ਜੀ ਬਾਈ।
ਹਾਂਜੀ।
ਤੇ ਡਾਕਟਰ ਸਾਹਿਬ ਨੇ ਪਿੱਛੇ ਆਪਦਾ ਹੀ ਫਾਰਮ ਸ਼ੁਰੂ ਕੀਤਾ ਤਾਂ ਹੁਣ
ਹਾਂਜੀ, ਉਹ ਤਾਂ ਅਸੀਂ ਕਰਾਇਆ ਬਾਈ ਗਾਲਾਂ ਦੇ।
ਉਹ ਤੁਸੀਂ ਗਾਲਾਂ ਦੇ ਕੇ ਕਰਾਇਆ।
ਹਾਂਜੀ।
ਤੇ ਡਾਕਟਰ ਸਾਹਿਬ ਤੁਸੀਂ ਕੀ ਕਹੋਗੇ? ਤੇ
ਪਹਿਲਾਂ ਤਾਂ ਜੀ ਤੁਹਾਡੇ Kisan Mindset ਦੇਖਦੇ ਨੂੰ ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਤੇ ਤੁਹਾਡਾ ਵੀ ਬਹੁਤ ਧੰਨਵਾਦ ਆ। ਭਰਾਵੋ, ਮੈਂ ਤਾਂ ਇਹੀ ਕਹਿਣਾ ਵੀ ਜੇ ਇਹਨਾਂ ਤੇ ਕੰਮ ਕਰਨਾ, ਨਸਲ ਤੇ ਕੰਮ ਕਰੋ। ਸੇਵਾ ਇੱਕ ਪਸ਼ੂ ਦੀ ਵੀ ਉਨੀ ਕਰਨੀ ਆਪਾਂ ਨੇ ਤੇ ਜਿਹੜਾ ਨਸਲ ਦਾ ਪਸ਼ੂ ਸੇਵਾ ਉਹਦੀ ਵੀ ਉਨੀ ਕਰਨੀ।
ਆਪਾਂ ਕਹਿੰਦੇ ਵੀ ਸੇਵਾ ਬਈ।
ਨਸਲ ਦਾ ਪਸ਼ੂ ਛੇਤੀ ਤਿਆਰ ਹੋ ਜਾਊਗਾ, ਛੇਤੀ ਆਮਦਨ ਤੁਹਾਨੂੰ ਵੱਧ ਦੇ ਜੂਗਾ, ਵਿਕਰੀ ਦੇ ਵਿੱਚ ਵੀ ਵੱਧ ਵਿਕ ਜੂਗਾ।
ਠੀਕ ਹੈ ਜੀ,
ਬਸ ਇਹੀ ਵੀ ਹੈ, ਜਿਹੜੇ ਵੀਰ ਨੇ ਕੰਮ ਕਰਨਾ ਸੋ ਨਸਲ ਤੇ ਕੰਮ ਕਰੋ। ਇੱਕ ਡਾਕਟਰ ਉਹ ਸਿੱਕਾ ਜਿਹਾ ਡੇਗ ਕੇ ਜਾਂਦੇ ਹੁੰਦੇ ਨੇ, ਉਹਨੂੰ ਸਾਂਭ ਲਿਆ ਕਰੋ। ਇਹੀ ਬੇਨਤੀ ਹੈ ਵੀ ਜਿਹੜਾ ਉਹ ਸਿੱਕਾ ਜਿਹਾ ਡੇਗ ਕੇ ਜਾਂਦੇ ਨੇ, ਉਹਨੂੰ ਜ਼ਰੂਰ ਸਾਂਭ ਲਿਆ ਕਰੋ।
ਠੀਕ ਹੈ ਬਾਈ,
ਬਸ ਇਹੀ ਕਹਿਣਾ ਚਾਹੁੰਦਾ ਜੀ ਤੁਹਾਡੇ ਚੈਨਲ ਰਾਹੀਂ।
ਠੀਕ ਹੈ ਬਾਈ। ਤੇ ਬਾਈ ਜਿਵੇਂ ਡਾਕਟਰ ਸਾਹਿਬ ਨੇ ਦੱਸਿਆ ਜੀ ਜਿਹੜਾ ਉਹ ਸਿੱਕਾ ਜਿਹਾ ਡੇਗ ਕੇ ਜਾਂਦੇ ਨੇ, ਭਾਵ ਵੀ ਸੀਮਨ ਨਾਲ ਡੇਗ ਕੇ ਜਾਂਦੇ ਨੇ। ਤੇ ਮੈਂ ਅਕਸਰ ਹੀ ਵੀਡੀਓ ਪਾਉਣਾ ਹੁੰਦਾ ਵੀ ਆਪਣੇ ਕੋਲ ਇੱਕ ਵੱਛੀ ਆਈ ਆ ਬਹੁਤ ਚੰਗੀ, ਤੇ ਉਹ ਇਹੀ ਡਾਕਟਰ ਸਾਹਿਬ ਦਾ ਟੀਕਾ ਭਰਿਆ ਹੋਇਆ ਸੀ, ਰਿਪੀਟਰ ਗਾਂ ਸੀਗੀ, 4-5 ਵਾਰਾਂ ਚ ਰਹੀ ਸੀ, ਪਰ ਚੱਕਰ ਉਹੀ ਆ ਵੀ ਉਹ ਸਿੱਕਾ ਜਿਹਾ ਨਹੀਂ ਸਾਂਭਿਆ ਗਿਆ। ਹੁਣ ਆਪਾਂ ਨੂੰ ਵੱਛੀ ਆਪਣੇ ਕੋਲ ਬਹੁਤ ਚੰਗੀ ਹੈਗੀ, ਪਰ ਉਹਦਾ ਇਹ ਨਹੀਂ ਪਤਾ ਹੈਗਾ ਵੀ ਹੈਗੀ ਕਿਹੜੇ ਸੀਮਨ ਦੀ ਆ। ਤੇ ਠੀਕ ਆ ਬਾਈ ਦੋਸਤੋ ਜੀ।
ਤੇ ਇੱਕ ਵੀਰੇ ਸਾਡੇ ਮਤਲਬ ਸਭ ਤੋਂ ਨੀਲੀ ਰਾਵੀ ਚ ਸੀਮਨ ਸਿਲੈਕਸ਼ਨ ਚ ਜਾਂ ਮਤਲਬ ਕਿਹੜਾ ਸੀਮਨ ਲਾਉਣਾ, ਕੀ ਕਰਨਾ, ਤਾਂ ਮਤਲਬ ਜਲੰਧਰ ਦਾ ਆਪਣਾ ਮਿੱਤਰ ਹੈ, ਭਾਈ ਹੈ ਲਾ ਲਓ, ਵਰੁਣ ਕੰਬੋਜ, ਉਹਦਾ ਸਭ ਤੋਂ ਵੱਡਾ ਸਹਿਯੋਗ ਹੈ।
ਜੀ ਬਾਈ। ਹਾਂਜੀ। ਅੱਛਾ ਬਾਈ ਜੀ। ਅੱਛਾ ਬਾਈ
ਕਦੇ ਵੀ ਲੋੜ ਪੈਂਦੀ ਹੈ ਕਿਤੇ ਵੀ।
ਜੀ।
ਤੇ ਇੱਕ ਸੁਖਦੀਪ ਲੰਗਿਆਣਾ, ਉਹਨਾਂ ਦਾ ਖਾਸ ਤੌਰ।
ਠੀਕ ਆ ਬਾਈ। ਵੀ ਆਪਾਂ ਕਹਿੰਦੇ ਵੀ ਖਾਸ ਜਿਹੜਾ ਸਹਿਯੋਗ ਆ ਵੀ ਬਾਈ ਹੋਰਾਂ ਦਾ।
ਹਾਂਜੀ, ਹੁਣ ਜਿਵੇਂ ਸਾਡੀ ਟੀਮ ਹੈ, ਲੱਖਾ ਕਹਾੜਾ ਹੈ, ਪਿੰਦਾ ਜੀ, ਇਹ ਸਾਰੇ ਠੀਕ ਹੈ ਆਪਣੇ ਨਾਲ ਪੂਰੀ ਮਦਦ ਕਰਦੇ ਨੇ।
ਜੀ ਬਾਈ ਜੀ। ਠੀਕ ਆ ਬਾਈ। ਤੇ ਆ ਬਾਈ ਹੋਰਾਂ ਦਾ ਬਾਈ ਪਿੱਛੇ ਆਪਾਂ ਮੜਿਆ ਬਾਈ ਪਿੱਛੇ ਹੋ ਕੇ ਆਪਾਂ ਦਿਖਾ ਦਈਏ।
ਹਾਂਜੀ
ਤੇ ਆ ਬਾਈ ਹੋਰੀ ਸਾਰਾ ਸਮਾਨ ਵੀ ਤਿਆਰ ਕਰਦੇ ਆ ਬਾਈ। ਆ ਸਨਮਾਨ ਮਿਲੇ ਹੋਏ ਨੇ ਬਾਈ ਹੋਰਾਂ ਦੀਆਂ ਫੋਟੋਆਂ ਲੱਗੀਆਂ ਹੋਈਆਂ ਨੇ, ਨੰਬਰ ਵੀ ਬਾਈ ਹੋਰਾਂ ਦਾ ਉਹੀ ਹੈਗਾ ਬਾਈ। ਤੇ ਜਿਵੇਂ ਸ਼ੁੱਧ ਦੇਸੀ ਘਿਓ ਬਾਈ, ਖੋਏ ਵਾਲੀ ਬਰਫੀ, ਪਿੰਨੀ ਆ, ਗਾਜਰ ਪਾਕ, ਮਿਲਕ ਕੇਕ, ਪਨੀਰ, ਲੱਸੀ, ਖੋਏ ਵਾਲਾ ਮਿਲਕ ਬਦਾਮ, ਹਨਾ ਬਾਈ, ਇਹ ਸਾਰਾ ਕੁਝ ਬਾਈ ਹੋਰਾਂ ਤੋਂ ਮਿਲਦਾ ਹੁੰਦਾ। ਬਾਈ ਆਪਾਂ ਸੁਨਾਮ ਖੜਦੇ ਹੁੰਦੇ ਆ ਨਾ?
ਹਾਂਜੀ ਹਾਂ ਵੀਰੇ, ਬਾਕੀ ਕੋਰੀਅਰ ਕਰਾ ਦੇਣਾ ਜਿੱਥੇ ਵੀ ਕਿਸੇ ਨੂੰ ਲੋੜ ਹੈ, ਕੈਨੇਡਾ ਅਮਰੀਕਾ ਆਪਣੇ ਬਹੁਤ ਕੋਰੀਅਰ ਜਾਂਦੇ ਨੇ।
ਤੇ ਠੀਕ ਆ ਬਾਈ। ਤੇ ਜੇ ਕਿਸੇ ਭਰਾ ਨੇ ਬਾਹਰ ਮੰਗਾਉਣਾ, ਬਾਹਰ ਵੀ ਪੰਜਾਬ 'ਚ, ਹਰਿਆਣੇ 'ਚ ਕਿਤੇ ਵੀ ਮੰਗਾਉਣਾ ਬਾਈ, ਉਹ ਵੀ ਮਿਲ ਜੂਗਾ। ਜੇ ਬਾਈ ਹੋਰਾਂ ਤੋਂ ਆਪ ਆ ਕੇ ਲੈ ਕੇ ਜਾਣਾ ਚਾਹੇ ਤੁਸੀਂ ਪਿੰਡ ਆ ਜਾਓ, ਤੇ ਨਹੀਂ ਬਾਈ ਹੋਰੀ ਸੁਨਾਮ ਖੜਦੇ ਹੀ ਹੁੰਦੇ ਆ। ਬਾਈ ਕਿਹੜੇ ਦਿਨ ਖੜਦੇ ਹੋ ਕਿ ਰੋਜ਼ ਹੀ ਹੁੰਦਾ ਸੁਨਾਮ ਆਪਣਾ?
ਨਾ ਵੀਰੇ, ਸੰਡੇ ਨੂੰ ਛੱਡ ਕੇ ਲਗਭਗ ਹਰ ਇੱਕ ਦਿਨ, ਜਦੋਂ ਕੋਈ ਮੇਲਾ ਆ ਜਾਂਦਾ ਜਾਂ ਉਦੋਂ ਹੁੰਦਾ ਹੈਗਾ, ਹਾਂ, ਜਾਂ ਕੋਈ ਕੰਮਕਾਰ ਵਜੇ।
ਅੱਛਾ ਬਾਈ, ਠੀਕ ਆ, ਉਦੋਂ ਮਿਸ ਹੋ ਜਾਂਦਾਗਾ, ਨਹੀਂ ਵੀ ਰੋਜ਼ ਹੁੰਦੇ ਹੋਗੇ।
ਹਾਂ, ਨਹੀਂ ਅਸੀਂ 11 11:30 ਵਜੇ ਜੋਸੀ ਮਾਰਕੀਟ ਆ ਸੁਨਾਮ, ਤੇ ਉੱਥੇ ਖੜਦੇ ਹਾਂ 3 ਕੁ ਵਜੇ ਤੱਕ।
ਠੀਕ ਆ ਬਾਈ, ਠੀਕ ਆ ਬਾਈ। ਤੇ ਆ ਬਾਈ ਹੋਰਾਂ ਦਾ ਨੰਬਰ ਵੀ ਆ ਭਰਾਵੋ, ਜੇ ਕੋਈ ਹੋਰ ਜਾਣਕਾਰੀ ਲੈਣੀ ਹੈ ਤੁਸੀਂ ਤਾਂ ਵੀ ਬਾਈ ਹੋਰਾਂ ਤੋਂ ਸੰਪਰਕ ਕਰ ਸਕਦੇ, ਜੇ ਕੋਈ ਪ੍ਰੋਡਕਟ ਖਰੀਦਣਾ ਤਾਂ ਵੀ ਸੰਪਰਕ ਕਰ ਸਕਦੇ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਸਤਿ ਸ਼੍ਰੀ ਅਕਾਲ ਜੀ।